ਅਸੀਂ ਵੀ ਆਪਣੀ ajnala ਹਲਕੇ ਦੀ ਯਾਤਰਾ ਗੱਗੋਮਾਹਲ ਦੇ ਪਿੰਡ, ਜਿਹੜੇ ਕਿ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਪਿੰਡ ਹੈ, ਉਹਨਾਂ ਦੇ ਗੁਰੂ ਘਰ ਤੋਂ ਇਹ ਸ਼ੁਰੂ ਕੀਤੀ ਹੈ। ਪਹਿਲੀ ਮੀਟਿੰਗ ਜਿਹੜੀ, ਪਹਿਲੀ ਓਥ ਜਿਹੜੀ ਹੈ ਗੱਗੋਮਾਹਲ ਦੇ ਵਿੱਚ ਚੁਕਾਈ ਹੈ। ਰੋਜ਼ ਦੇ ਤਿੰਨ ਪਿੰਡ ਹਰ ਐਮਐਲਏ, ਹਰ ਮੰਤਰੀ ਨੇ ਜਿਹੜੇ ਕਰਨੇ ਆ। ਅਸੀਂ ਪੰਜਾਹ ਦਿਨਾਂ ਦੇ ਵਿੱਚ ਆਪਣਾ ਹਲਕਾ ਜਿਹੜਾ ਉਹ ਪੂਰਾ ਕਵਰ ਕਰਾਂਗੇ, ਹਰ ਪਿੰਡ ਦੇ ਵਿੱਚ ਜਾਵਾਂਗੇ। ਪਰ ਅਸੀਂ ਸਮਝਦੇ ਹਾਂ ਕਿ ਜੇ ਪੂਰਨ ਤੌਰ ਤੇ ਨਸ਼ਾ ਮੁਕਤੀ ਕਰਨੀ ਹੈ ਤੇ ਪਿੰਡਾਂ ਦੇ ਲੋਕ, ਪੰਜਾਬ ਦੇ ਲੋਕਾਂ ਨੂੰ ਜਿਹੜਾ ਨਾਲ ਲਿਆ ਜਾਵੇ, ਉਹਦੇ ਕਰਕੇ ਅੱਜ ਅਸੀਂ ਇਹ ਨਸ਼ਾ ਮੁਕਤੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਆਪਾਂ ਨੂੰ। ਪਰ ਨਸ਼ਿਆਂ ਦੇ ਮਾਮਲੇ 'ਚ ਸੀਐਮ ਸਾਹਿਬ ਦੀ ਸਖਤ ਹਦਾਇਤ ਹੈ ਕਿ ਜਿਹੜਾ ਵੀ ਬੰਦਾ ਇਨਵੋਲਵ ਹੋ, ਚਾਹੇ ਕੋਈ ਸਾਡਾ ਐਮਐਲਏ ਹੋਵੇ, ਮੰਤਰੀ ਹੋਵੇ, ਸਾਡਾ ਕੋਈ ਪੁਲਿਸ ਅਫਸਰ ਹੋਵੇ, ਸਾਡਾ ਕੋਈ ਥਾਣੇਦਾਰ ਹੋਵੇ, ਕੋਈ ਵੀ ਹੋਵੇ, ਹਰ ਇੱਕ ਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਹੋਵੇ। ਅੱਜ ਅਸੀਂ ਨਸ਼ਾ ਮੁਕਤੀ ਯਾਤਰਾ ਸਾਰੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇਹ ਯਾਤਰਾ ਨਵੇਂ ਸ਼ਹਿਰ ਤੋਂ ਸ਼ੁਰੂ ਕੀਤੀ ਹੈ। ਅਸੀਂ ਵੀ ਆਪਣੀ ajnala ਹਲਕੇ ਦੀ ਯਾਤਰਾ ਗੱਗੋਮਾਹਲ ਦੇ ਪਿੰਡ, ਜਿਹੜੇ ਕਿ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਪਿੰਡ ਹੈ, ਉਹਨਾਂ ਦੇ ਗੁਰੂ ਘਰ ਤੋਂ ਇਹ ਸ਼ੁਰੂ ਕੀਤੀ ਹੈ। ਪਹਿਲੀ ਮੀਟਿੰਗ ਜਿਹੜੀ, ਪਹਿਲੀ ਓਥ ਜਿਹੜੀ ਹੈ ਗੱਗੋਮਾਹਲ ਦੇ ਵਿੱਚ ਚੁਕਾਈ ਹੈ। ਇਸ ਵੇਲੇ ਆਪਾਂ ਲੌਂਗੋਮਾਲ ਪਿੰਡ ਦੇ ਵਿੱਚ ਹੈ ਔਰ ਇਹ ਤੋਂ ਬਾਅਦ ਅਸੀਂ ਅੱਬੂ ਸੈਦ ਪਿੰਡ ਦੇ ਵਿੱਚ ਜਾਣਾ। ਰੋਜ਼ ਦੇ ਤਿੰਨ ਪਿੰਡ ਹਰ ਐਮਐਲਏ, ਹਰ ਮੰਤਰੀ ਨੇ ਜਿਹੜੇ ਕਰਨੇ ਆ। ਅਸੀਂ ਪੰਜਾਹ ਦਿਨਾਂ ਦੇ ਵਿੱਚ ਆਪਣਾ ਹਲਕਾ ਜਿਹੜਾ ਉਹ ਪੂਰਾ ਕਵਰ ਕਰਾਂਗੇ, ਹਰ ਪਿੰਡ ਦੇ ਵਿੱਚ ਜਾਵਾਂਗੇ। ਔਰ ਨਸ਼ੇ ਲਈ ਜਿੰਨੀ ਪਹਿਲੀ ਮਾਰਚ ਤੋਂ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਸੀਗੀ, ਹੁਣ ਤੱਕ ਸਾਨੂੰ ਬਹੁਤ ਜ਼ਬਰਦਸਤ ਰਿਸਪੌਂਸ ਜਿਹੜਾ ਮਿਲਿਆ। ਪਰ ਅਸੀਂ ਸਮਝਦੇ ਹਾਂ ਕਿ ਜੇ ਪੂਰਨ ਤੌਰ ਤੇ ਨਸ਼ਾ ਮੁਕਤੀ ਕਰਨੀ ਹੈ ਤੇ ਪਿੰਡਾਂ ਦੇ ਲੋਕ, ਪੰਜਾਬ ਦੇ ਲੋਕਾਂ ਨੂੰ ਜਿਹੜਾ ਨਾਲ ਲਿਆ ਜਾਵੇ, ਉਹਦੇ ਕਰਕੇ ਅੱਜ ਅਸੀਂ ਇਹ ਨਸ਼ਾ ਮੁਕਤੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ। ਸੋ ਬਹੁਤ ਵਧੀਆ, ਤੁਸੀਂ ਦੇਖਿਆ ਛੋਟੇ ਛੋਟੇ ਪਿੰਡ ਨੇ ਤੇ ਕਿੰਨੇ ਲੋਕ ਜਿਹੜੇ, ਕਿੰਨੇ ਸਾਡੇ ਭੈਣ ਭਰਾ, ਮਾਵਾਂ ਸਾਡੀਆਂ ਆਈਆਂ। ਇਹ ਇਹ ਇੱਕ ਸਬੂਤ ਹੈ ਕਿ ਸਾਰੇ ਲੋਕ ਨਸ਼ੇ ਜਿਹੜੇ ਆ ਉਹ ਖਤਮ ਕਰਨਾ ਚਾਹੁੰਦੇ ਆ ਔਰ ajnala ਦੀ ਧਰਤੀ ਦੇ ਉੱਤੋਂ ਨਸ਼ਾ ਖਤਮ ਕਰਾਂਗੇ। ajnala ਦੀ ਧਰਤੀ ਦੇ ਉੱਤੇ ਜਿਹੜਾ ਬੰਦਾ ਨਸ਼ਾ ਵੇਚੂਗਾ, ਚਾਹੇ ਉਹ ਸ਼ਰਾਬ ਦਾ ਨਸ਼ਾ ਹੈ, ਸਮੈਕ ਦਾ, ਹੀਰੋਇਨ ਦਾ, ਫੀਮ ਦਾ, ਕਿਸੇ ਵੀ ਕਿਸਮ ਦਾ ਨਸ਼ਾ, ਉਸ ਬੰਦੇ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਜਿਹੜੀ ਉਹ ਕਰਾਂਗੇ।
ਅੱਜ ਵੱਡੀ ਕਾਮਯਾਬੀ ਜਾ ਰਹੀਆਂ ਨੇ ਕੁਝ ਅਜੇ ਕਾਲੀਆਂ ਭੇਡਾਂ ਜੇ ਮਹਿਕਮੇ 'ਚ ਵੀ ਹੈਗੀਆਂ, ਸਰਕਾਰੀ ਮਹਿਕਮੇ 'ਚ ਵੀ ਹੈਗੀਆਂ, ਉਹਨਾਂ ਖਿਲਾਫ ਕਿਵੇਂ ਕਰ
ਸਰ, ਅੱਜ ਵੀ ਤੁਸੀਂ ਦੇਖਿਆ ਕਿ ਡੀਐਸਪੀ ਨੂੰ ਗ੍ਰਿਫਤਾਰ ਕੀਤਾ। ਸੀਐਮ ਸਾਹਿਬ ਨੇ ਬੜੀ ਸਖਤ ਹਦਾਇਤ ਕੀਤੀ ਹੈ ਇਹ ਸਾਰੇ ਲੋਕ ਨਹੀਂ ਹੁੰਦੇ, ਕੋਈ ਕੋਈ ਬੰਦਾ ਇੱਦਾਂ ਦਾ ਜਿਹੜਾ ਉਹ ਮਿਲ ਜਾਂਦਾ ਆਪਾਂ ਨੂੰ। ਪਰ ਨਸ਼ਿਆਂ ਦੇ ਮਾਮਲੇ 'ਚ ਸੀਐਮ ਸਾਹਿਬ ਦੀ ਸਖਤ ਹਦਾਇਤ ਹੈ ਕਿ ਜਿਹੜਾ ਵੀ ਬੰਦਾ ਇਨਵੋਲਵ ਹੋ, ਚਾਹੇ ਕੋਈ ਸਾਡਾ ਐਮਐਲਏ ਹੋਵੇ, ਮੰਤਰੀ ਹੋਵੇ, ਸਾਡਾ ਕੋਈ ਪੁਲਿਸ ਅਫਸਰ ਹੋਵੇ, ਸਾਡਾ ਕੋਈ ਥਾਣੇਦਾਰ ਹੋਵੇ, ਕੋਈ ਵੀ ਹੋਵੇ, ਹਰ ਇੱਕ ਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਹੋਵੇ।
ਅੱਜ ਪਚਾਸੀ ਕਿਲੋ ਦੀ ਰਿਕਵਰੀ ਹੋਈ ਹੈ ਵੱਡੀ।
ਅੱਜ ਬਹੁਤ ਵੱਡੀ ਪਚਾਸੀ ਕਿਲੋ ਦੀ ਰਿਕਵਰੀ ਮੂੰਹ ਨਾਲ ਕਹਿਣੀ ਹੁੰਦੀ ਆ। ਇਹਦਾ ਮਤਲਬ ਇਹ ਹੈ ਕਿ ਹੁਣ ਅਸੀਂ ਲਗਭਗ ਨੇੜੇ ਤੇੜੇ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਖਤਮ ਕਰ ਦੇ।
ਵਿਰੋਧੀ ਸਵਾਲ ਵੀ ਚੁੱਕਦੇ ਆ ਜੀ ਨਸ਼ਿਆਂ ਨੂੰ ਲੈ ਕੇ।
ਕਿਹੜੇ ਵਿਰੋਧੀ?
ਜਿੱਦਾਂ ਕਈ ਪਾਰਟੀ ਵਿਰੋਧੀ ਪਾਰਟੀਆਂ ਸਵਾਲ ਵੀ ਚੁੱਕਦੀਆਂ ਨੇ,
ਕਿਹੜੀ ਵਿਰੋਧੀ ਪਾਰਟੀ ਦੱਸਣਾ?
ਅਕਾਲੀ, ਕਾਂਗਰਸੀ, ਬੀਜੇਪੀ।
ਅਕਾਲੀ ਕੌਣ ਚੁੱਕਦਾ? ਮਜੀਠੀਆ ਕੋਲ ਕੋਈ? ਲਓ, ਉਹ ਉਹਨਾਂ ਦੇ ਨਸ਼ੇ ਲਿਆਂਦੇ ਆ, ਉਹਨਾਂ ਨੇ ਬੰਦ ਥੋੜੇ ਕੀਤੇ ਆ। ਅਸੀਂ ਨਸ਼ੇ ਬੰਦ ਕਰ ਰਹੇ, ਅਸੀਂ ਨਸ਼ੇ ਢਾਹ ਰਹੇ। ਜੇ ਪਾਰਟੀਆਂ ਚੰਗੀਆਂ ਹੁੰਦੀਆਂ ਤਾਂ ਪਿਛਲੇ ਪੱਚੀ ਸਾਲ 'ਚ ਜਿਹੜਾ ਗੰਦ ਪਿਆ ਉਹ ਗੰਦ ਨਹੀਂ ਪੈਣਾ। ਅਸੀਂ ਤੇ ਉਸ ਗੰਦ ਨੂੰ ਹੁਣ ਮਾਨ ਸਾਹਿਬ ਦੀ ਅਗਵਾਈ ਦੇ ਜਿਹੜਾ ਪੰਜਾਬ ਤੋਂ ਸਾਫ਼ ਕਰ ਰਹੇ।
ਕੀ ਲੱਗਦਾ ਉਹਨਾਂ ਦੀ ਦੇਣੀ ਆ ਨਸ਼ੇ ਸਾਰੇ ਜੀ ਇਹ?
ਸਾਰੇ ਉਹਨਾਂ ਦੀ ਦੇਣ ਹੈ, ਕਾਂਗਰਸ ਤੇ ਅਕਾਲੀਆਂ ਦੀ।
ਠੀਕ।